ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਉਦਾਸ ਮਨ ਦੇ ਨਾਲ ਮੈਂ ਇਹ ਕੁਝ ਤੁਹਾਨੂੰ ਦੱਸਣ ਲੱਗਾ ਕਿ ਜਿਹੜਾ ਆਪਾਂ ਸੁਣਦੇ ਹੁੰਦੇ ਆ ਨਾ ਕਿ ਕਰੇ ਕੋਈ ਤੇ ਭਰੇ ਕੋਈ, ਉਹ ਸੇਮ ਗੱਲ ਵਾਪਰੀ ਹੈ। ਸਾਡੇ ਪਰਮ ਮਿੱਤਰ ਅਮਰੀਕਾ ਵਿੱਚ ਰਹਿੰਦੇ ਸਨ ਭਾਈ ਅਵਤਾਰ ਸਿੰਘ, ਜਿਨ੍ਹਾਂ ਦਾ ਜਥੇ ਦੇ ਵਿੱਚ ਨਾਮ ਬੁਲਟ ਲਿਆ ਜਾਂਦਾ ਸੀ। ਤੇ ਮੈਂ ਉਹਨਾਂ ਦੇ ਅਕਾਲ ਚਲਾਣੇ ਦੀ ਪਹਿਲਾਂ ਉਹਨਾਂ ਦੀ ਗੁੰਮਸ਼ੁਦਗੀ ਦੀ ਪੋਸਟ ਵੀ ਕੀਤੀ ਸੀ ਤੇ ਹੁਣ ਅਕਾਲ ਚਲਾਣੇ ਦੀ, ਤੇ ਕੁਝ ਵੀਰ ਪੁੱਛਦੇ ਹਨ ਕਿ ਹੋਇਆ ਕੀ ਉਹਨਾਂ ਦੇ ਨਾਲ। ਤੇ ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਗਲਤ ਆਇਡੈਂਟੀਟੀ ਦੇ ਕਾਰਨ, ਗਲਤ ਪਛਾਣ ਦੇ ਕਾਰਨ ਉਹਨਾਂ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ, ਡਰੱਗ ਸਮਗਲਰਾਂ ਵੱਲੋਂ ਕਤਲ ਕਰ ਦਿੱਤਾ ਗਿਆ। ਪਿਛਲੇ ਲਾ ਕਾਫੀ ਲੰਬੇ ਸਮੇਂ ਤੋਂ ਉਹ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਟਰੇਸੀ, ਜੋ ਦਮਦਮੀ ਟਕਸਾਲ ਦੀ ਇੱਕ ਬ੍ਰਾਂਚ ਹੈ ਗੁਰਦੁਆਰਾ ਸਾਹਿਬ, ਉੱਥੇ ਲਾਂਗਰੀ ਦੀ ਸੇਵਾ ਕਰਦੇ ਸਨ। ਬਹੁਤ ਨੇਕ ਸੁਭਾਅ ਦੇ, ਬਹੁਤ ਹੀ ਨੇਕ ਇਨਸਾਨ ਸਨ ਭਾਈ ਅਵਤਾਰ ਸਿੰਘ, ਜਿਨ੍ਹਾਂ ਨੇ ਬੜੀ ਸੇਵਾ ਕੀਤੀ ਮਹਿਤੇ ਜਦੋਂ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ ਉੱਨੀ ਸੌ ਨੱਬੇ ਦੇ ਦਹਾਕੇ ਦੌਰਾਨ। ਉਹਨਾਂ ਸਮਿਆਂ ਦੇ ਵਿੱਚ ਅੱਜ ਵਰਗਾ ਜਦੋਂ ਮੀਡੀਆ ਯੁੱਗ ਨਹੀਂ ਸੀ ਤੇ ਕੈਸਟਾਂ ਰਿਕਾਰਡ ਕਰਕੇ ਜਾਂ ਪੋਥੀਆਂ ਦੀ ਸੇਵਾ ਉਹ ਨਿਭਾਉਂਦੇ ਰਹੇ ਨੇ। ਬੜੀ ਭਾਵਨਾ ਵਾਲੇ, ਬਾਣੀ ਪੜ੍ਹਨ ਵਾਲੇ ਉਹ ਨੇਕ ਇਨਸਾਨ ਸਨ। ਤੇ ਹੋਇਆ ਕੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਰਿਹਾਇਸ਼ ਸੀ। ਕਾਫੀ ਲੰਮੇ ਸਮੇਂ ਬਾਅਦ ਉਹਨਾਂ ਦਾ ਆਨੰਦ ਕਾਰਜ ਵੀ ਥੋੜ੍ਹਾ ਉਮਰ ਦੇ ਲੇਟ ਜਾ ਕੇ ਹੋਇਆ ਤੇ ਤਿੰਨ ਬੱਚੇ ਤਕਰੀਬਨ ਸ਼ਾਦੀ ਤੋਂ, ਵਿਆਹ ਤੋਂ ਪੰਦਰਾਂ ਸਾਲ ਬਾਅਦ ਪਿਛਲੇ ਸਾਲ ਉਹਨਾਂ ਦੇ ਘਰੇ ਪੈਦਾ ਹੋਏ ਨੇ। ਦੋ ਬੇਟੇ ਨੇ ਤੇ ਇੱਕ ਬੇਟੀ ਪੈਦਾ ਹੋਈ, ਬਹੁਤ ਛੋਟੇ। ਮੈਂ ਪਿਛਲੇ ਦਿਨੀ ਜਦੋਂ ਗਿਆ ਸੀ ਉੱਥੇ ਤੇ ਮਿਲ ਕੇ ਆਇਆ, ਬੜੇ ਖੁਸ਼ ਸਨ। ਅਸਲ ਜ਼ਿੰਦਗੀ ਉਹਨਾਂ ਨੇ ਜਿਉਣੀ ਹੁਣ ਸ਼ੁਰੂ ਕੀਤੀ ਸੀ ਆਪਣੇ ਬੱਚਿਆਂ ਦੇ ਵਿੱਚ। ਬੜੇ ਪ੍ਰਸੰਨ ਸਨ, ਬਹੁਤ ਚਾਅ ਸੀ ਉਹਨਾਂ ਨੂੰ, ਬੱਚਿਆਂ ਦੀ ਸਾਂਭ ਸੰਭਾਲ ਕਰਦੇ ਪਏ ਸਨ। ਤੇ ਹੁੰਦਾ ਕੀ ਇਹ, ਚਾਰ ਕੁ ਦਿਨ ਪਹਿਲਾਂ ਦੋ ਢਾਈ ਵਜੇ ਦੇ ਕਰੀਬ, ਢਾਈ ਕੁ ਵਜੇ ਦੇ ਕਰੀਬ ਕੋਈ ਅਣਪਛਾਤੇ ਵਿਅਕਤੀ ਉੱਥੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਲਾਟ 'ਚ ਆਉਂਦੇ ਨੇ ਤੇ ਉਹਨਾਂ ਦਾ ਦਰਵਾਜ਼ਾ ਬਾਹਰ ਨੂੰ ਜਿਹੜਾ ਸੜਕ ਵੱਲ ਨੂੰ ਖੁੱਲ੍ਹਦਾ, ਉਹ ਦਰਵਾਜ਼ਾ ਖੜਕਾਉਂਦੇ ਨੇ। ਤੇ ਇਹਨਾਂ ਨੇ ਜਦੋਂ ਦਰਵਾਜ਼ਾ ਖੋਲ੍ਹਿਆ, ਘਰ ਦੇ ਵਿੱਚ ਇਕੱਲੇ ਸਨ ਬੱਚਿਆਂ ਦੇ ਕੋਲ, ਜਦੋਂ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਨੇ ਪੁੱਛਿਆ ਕਿ ਜਗਜੀਤ ਸਿੰਘ ਰੰਧਾਵਾ ਤੁਹਾਡਾ ਨਾਮ ਹੈ? ਇੰਗਲਿਸ਼ 'ਚ ਹੀ ਉਹ ਕੋਈ ਮਕਸੀਕੇ ਜਾਂ ਹੋਰ ਹੋਣਗੇ। ਤੇ ਇਹਨਾਂ ਨੇ ਕਿਹਾ ਨਹੀਂ, ਮੇਰਾ ਨਾਮ ਜਗਜੀਤ ਸਿੰਘ ਰੰਧਾਵਾ ਨਹੀਂ ਗਾ, ਮੇਰਾ ਨਾਮ ਅਵਤਾਰ ਸਿੰਘ ਆ। ਤੇ ਰੱਬ ਦੀ ਕਰਨੀ ਲਾ ਲਓ ਜਾਂ ਕੁਝ ਲਾ ਲਓ ਕਿ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਇੱਕ ਜਗਜੀਤ ਸਿੰਘ ਨਾਮ ਦਾ ਹੋਰ ਲੜਕਾ ਜਿਹੜਾ ਉਹ ਰਹਿੰਦਾ ਵਾ, ਉੱਦਾਂ ਊਬਰ ਵਗੈਰਾ ਚਲਾਉਂਦਾ ਵਾ ਦੱਸਦੇ ਨੇ ਉੱਥੋਂ ਦੇ ਸਿੰਘ। ਤੇ ਇਹਨੇ ਸੋਚਿਆ ਵੀ ਕਿ ਸ਼ਾਇਦ ਉਹਨੂੰ ਮਿਲਣ ਵਾਲੇ ਹੋਣਗੇ, ਵੀ ਉਹਦਾ ਨਾਮ ਜਗਜੀਤ ਸਿੰਘ ਹੈ। ਤੇ ਇਹਨੇ ਅਚਾਨਕ ਹੀ ਕਾਲ ਕੱਢ ਕੇ, ਫੋਨ ਕੱਢ ਕੇ ਤੇ ਉਹਨੂੰ ਕਾਲ ਲਾਤੀ ਵੀ ਜਗਜੀਤ, ਤੈਨੂੰ ਕੋਈ ਮਿਲਣ ਵਾਲੇ ਆਏ ਨੇ, ਇਹਨਾਂ ਨਾਲ ਗੱਲ ਕਰੀ, ਇੰਗਲਿਸ਼ ਬੋਲਦੇ ਨੇ, ਹਨਾ। ਉਹ ਮੁੰਡੇ ਨੇ ਜਦੋਂ ਗੱਲ ਕੀਤੀ, ਉਹਨਾਂ ਪੁੱਛਿਆ ਜਗਜੀਤ ਸਿੰਘ ਰੰਧਾਵਾ? ਉਹ ਕਹਿੰਦਾ ਨਹੀਂ, ਮੇਰਾ ਨਾਮ ਜਗਜੀਤ ਸਿੰਘ ਹੈ, ਮੈਂ ਜਗਜੀਤ ਸਿੰਘ ਰੰਧਾਵਾ ਨਹੀਂ ਗਾ। ਤੇ ਉਹਨਾਂ ਨੇ ਕਿਹਾ ਵੀ ਸਾਡਾ ਸਮਾਨ ਕਿੱਥੇ ਆ?
ਤੇ ਉਹ ਕਹਿੰਦਾ ਵੀ ਮੈਨੂੰ ਕਿਸੇ ਸਮਾਨ ਦਾ ਪਤਾ ਨਹੀਂ, ਮੈਂ ਤਾਂ ਸੁੱਤਾ ਪਿਆ ਹਨਾ, ਮੈਂ ਰਾਤ ਉਬਰ ਚਲਾ ਕੇ ਆਇਆ ਤੇ ਮੈਂ ਸੁੱਤਾ ਪਿਆ। ਉਹਨੇ ਫੋਨ ਕੱਟ ਦਿੱਤਾ ਤੇ ਉਹਨਾਂ ਬੰਦਿਆਂ ਨੂੰ ਇਹ ਸ਼ੱਕ ਹੋਇਆ, ਉਹਨਾਂ ਨੂੰ ਇਹ ਲੱਗ ਗਿਆ ਕਿ ਜਿਹੜੇ ਜਗਜੀਤ ਸਿੰਘ ਨਾਲ ਇਹਨੇ ਗੱਲ ਕਰਾਈ ਉਹੀ ਜਗਜੀਤ ਰੰਧਾਵਾ ਤੇ ਇਹ ਉਹਨਾਂ ਦਾ ਉਹਦਾ ਹੀ ਸ਼ਾਇਦ ਖਾਸ ਬੰਦਾ। ਇਸੇ ਇਵਜ ਦੇ ਵਜੋਂ ਉਹਨੂੰ ਧੱਕੇ ਦੇ ਨਾਲ ਉਹ ਤਿੰਨ ਚਾਰ ਜਣੇ ਗੱਡੀ ਦੇ ਵਿੱਚ ਸੁੱਟ ਕੇ ਲੈ ਗਏ ਸਨ ਪਿਛਲੇ ਦਿਨੀ। ਤੇ ਉਦੋਂ ਤੋਂ ਹੀ ਬਹੁਤ ਅਰਦਾਸਾਂ ਬੇਨਤੀਆਂ, ਬਹੁਤ ਸੰਗਤ ਜਿਹੜੀ ਸੀ ਉੱਥੋਂ ਦੀ ਜਾਂ ਹੋਰ ਵੀ ਜਾਣ ਪਛਾਣ ਵਾਲੇ ਜਿੰਨੇ ਸਾਡੇ ਸੱਜਣ ਮਿੱਤਰ ਸਨ, ਉਹਨਾਂ ਦੀ ਸਲਾਮਤੀ ਦੀਆਂ ਦੁਆਵਾਂ ਕਰ ਰਹੇ ਸਨ, ਅਰਦਾਸਾਂ ਕਰ ਰਹੇ ਸਨ। ਪਰ ਕੱਲ ਇਹ ਮੰਦਭਾਗੀ ਖਬਰ ਮਿਲੀ ਹੈ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ, ਉਹਨਾਂ ਦੀ ਲਾਸ਼ ਜਿਹੜੀ ਹੈ ਉਹ ਮਿਲੀ ਹੈ। ਬਹੁਤ ਮਨ ਉਦਾਸ ਹੈ ਕਿਉਂਕਿ ਕਰਦਾ ਕੋਈ ਉਹ ਹੈ ਜਗਜੀਤ ਸਿੰਘ ਰੰਧਾਵਾ ਵੀ ਪੁਲਿਸ ਨੇ ਫਾਈਂਡ ਕਰ ਲਿਆ, ਕੋਈ ਆਪਣਾ ਪੰਜਾਬੀ ਹੈ ਜਿਹੜਾ ਦੋ ਨੰਬਰ ਦਾ ਧੰਦਾ ਕਰਦਾ, ਇੱਥੇ ਅਮਰੀਕਾ ਦੇ ਵਿੱਚ ਸੀ ਤੇ ਉੱਥੋਂ ਸ਼ਾਇਦ ਭੱਜ ਕੇ ਹੁਣ ਕੈਨੇਡਾ ਦੇ ਵਿੱਚ ਆ ਗਿਆ। ਤੇ ਮੈਂ ਗੱਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਕਹਿਣੀ ਚਾਹਣਾ ਜਾਂ ਆਪਣਾ ਜਿਹੜਾ ਪੰਜਾਬੀ ਭਾਈਚਾਰਾ ਉਹਨਾਂ ਨੂੰ ਵੀ ਕਹਿਣੀ ਚਾਹਣਾ ਵੀ ਤੁਸੀਂ ਜੇ ਤੁਸੀਂ ਕੋਈ ਦੋ ਨੰਬਰ ਦਾ ਧੰਦਾ ਵਗੈਰਾ ਕਰਦੇ ਹੋ ਤਾਂ ਗੁਰਦੁਆਰੇ ਤਾਂ ਘੱਟੋ ਘੱਟ ਯੂਜ਼ ਨਾ ਨਾ ਕਰੋ, ਕਿਉਂਕਿ ਉਹ ਜਿਹੜਾ ਬੰਦੇ ਦੀ ਮੌਤ ਦਾ ਕਾਰਨ ਬਣਿਆ ਉਹ ਗੁਰਦੁਆਰੇ ਦੀ ਪਾਰਕਿੰਗ ਲਾਟ ਵਰਤੀ ਜਾਣੀ, ਉੱਥੇ ਸੱਦ ਕੇ ਉਹ ਕਿਸੇ ਨੂੰ ਡਰੱਗ ਵਗੈਰਾ ਸਪਲਾਈ ਕਰਦਾ ਸੀ ਜਿਹੜਾ ਜਗਜੀਤ ਸਿੰਘ ਰੰਧਾਵਾ ਸੀ। ਤੇ ਉੱਥੇ ਤਾਂ ਹੀ ਉਹ ਉਸ ਪਛਾਣ ਤੇ ਗਏ ਵੀ ਇੱਥੋਂ ਇੱਥੇ ਆ ਬੰਦਾ, ਉਹਨਾਂ ਨੇ ਸੋਚਿਆ ਕਿ ਸ਼ਾਇਦ ਉਹ ਬੰਦਾ ਅੰਦਰੋਂ ਹੀ ਕੰਮ ਕਰਦਾ ਸ਼ਾਇਦ। ਪਰ ਇਹ ਬੇਨਤੀ ਹੈ ਜਿਹੜੇ ਕਰਦੇ ਨੇ ਇਹੋ ਜਿਹਾ ਧੰਦਾ ਕਿ ਘੱਟੋ ਘੱਟ ਆਪਣੇ ਗੁਰੂ ਘਰਾਂ ਨੂੰ ਤਾਂ ਬਖਸ਼ ਲਓ, ਤੁਹਾਡਾ ਕੁਝ ਗਿਆ ਨਹੀਂ, ਤੁਸੀਂ ਤਾਂ ਸੇਫ ਹੋ, ਪਰ ਇੱਕ ਆਮ ਇਨਸਾਨ ਜਿਹਦਾ ਕੋਈ ਲੈਣਾ ਦੇਣਾ ਵੀ ਨਹੀਂ, ਕਿਸੇ ਡਰੱਗ ਡਰੱਗ ਸਮਗਲਰ ਦੇ ਨਾਲ ਨਾਤਾ ਵੀ ਨਹੀਂਗਾ, ਉਹ ਵਿਚਾਰਾ ਅੱਜ ਆਪਣੀ ਜਾਨ ਤੋਂ ਹੱਥ ਧੋ ਬੈਠਾ। ਸੋ ਬਹੁਤ ਅਫਸੋਸ ਹੈ, ਸਾਰੇ ਅਰਦਾਸ ਕਰਦੇ ਹਾਂ ਅਸੀਂ ਕਿ ਬਹੁਤ ਛੋਟੇ ਬੱਚੇ ਇੱਕ ਸਾਲ ਦੇ ਹਲੇ ਕੀ ਨੇ, ਦੋ ਬੇਟੇ ਇੱਕ ਬੇਟੀ, ਬਹੁਤ ਜ਼ਿਆਦਾ ਮਨ ਉਦਾਸ ਹੈ। ਮਹਾਰਾਜ ਕਿਰਪਾ ਕਰੇ ਉਹਨਾਂ ਬੱਚਿਆਂ ਨੂੰ ਲੰਮੀਆਂ ਉਮਰਾਂ ਬਖਸ਼ੇ, ਪਿੱਛੇ ਭੈਣ ਜੀ ਹਨਾਂ ਨੂੰ, ਬਾਪੂ ਜੀ ਹਨਾਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।